ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ। ਸਾਹਮਣੇ ਤੁਸੀਂ ਗਾਂ ਦੇਖ ਰਹੇ ਹੋ, ਬਿਲਕੁਲ ਤਾਜ਼ੀ ਸੂਈ ਹੈ, ਬਹੁਤ ਵੱਡੇ ਢਾਂਚੇ ਦੀ ਹੈ। ਬੱਚਾ ਤੁਸੀਂ ਮੂਹਰੇ ਦੇਖ ਸਕਦੇ ਹੋ ਤੇ ਅਡਰ ਦੀ ਤਿਆਰੀ ਬਹੁਤ ਜ਼ਬਰਦਸਤ ਹੈ ਤੇ ਚੰਗੇ ਦੁੱਧ ਦੀ ਇਹ ਤੋਂ ਉਮੀਦ ਹੈਗੀ। ਤੇ ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾ ਦਾਂਗੇ, ਕੀ ਡਿਟੇਲ ਹੈਗੀ, ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾ ਦਾਂਗੇ। ਫੁੱਲ ਤਸੱਲੀ ਕਰਕੇ ਆਪਦੀ ਤੁਸੀਂ ਖਰੀਦ ਸਕਦੇ ਹੋ। ਤੇ ਇੱਧਰ ਇੱਕ ਝੋਟੀ ਆ, ਦੋ ਨਗ ਆ ਗਏ, ਇਹ ਵੀ ਤਾਜ਼ੀ ਸੂਈ ਹੈ, ਇਹਦੀ ਵੀ ਤੁਹਾਨੂੰ ਆਪਾਂ ਡਿਟੇਲ ਲੈ ਦਾਂਗੇ। ਤੇ ਸਭ ਤੋਂ ਪਹਿਲਾਂ ਇੱਧਰ ਆਪਾਂ ਗਾਂ ਤੋਂ ਸਟਾਰਟ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਦੱਸ ਦਿਓ।
ਨਾਮ ਭਰਪੂਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ। ਫੋਨ ਨੰਬਰ 9915466734 ਹੈ ਜੀ।
ਠੀਕ ਹੈ ਜੀ।
ਹਾਂਜੀ, ਅੱਜ ਆਪਣੇ ਕੋਲੇ ਦੋ ਨਗ ਹੈ। ਇਹ ਦਾ ਦੂਜਾ ਸੂਆ ਹੈ, ਰਾਤ ਦੀ ਸੂਈ ਵੀ ਹੈ, ਮਗਰ ਇਹਦੇ ਵੱਛਾ ਜੀ।
ਠੀਕ ਹੈ। ਠੀਕ ਹੈ।
ਪਹਿਲੇ ਸੂਏ ਦਾ ਇਹਦਾ ਰਿਕਾਰਡ ਸੀ ਜੋ, ਉਹ ਮੰਨ ਲਓ ਵੀ 38 ਕਿਲੋ ਦਾ ਰਿਹਾ।
ਪਹਿਲੇ ਸੂਏ ਦਾ?
ਹਾਂਜੀ।
ਠੀਕ ਹੈ।
ਐਤਕੀ ਇਹ ਤੋਂ ਉਮੀਦ ਕਰਦੇ ਆ ਚੰਗੀ ਸਾਂਭ ਲਈ ਕਿਸੇ ਨੇ 50 ਲੀਟਰ ਵੀ ਪਾ ਦੂ, ਨਹੀਂ 45-46 ਲੀਟਰ ਖੁੱਲ੍ਹਾ ਪਾ ਦੂ।
ਠੀਕ ਹੈ, ਔਰ ਢਾਂਚਾ ਬਹੁਤ ਵੱਡਾ ਹੈ ਨਾ।
ਜੇ ਦੂਰ ਪ੍ਰੋਪਰ ਸਾਰਾ ਓਕੇ, ਆਪਣੇ ਕੋਲੇ ਵੀਡੀਓ ਪਈ ਆ।
ਓਕੇ ਜਮਾ। ਤੇ ਥਣਾਂ ਥੁਣਾਂ ਕਿਵੇਂ ਆ?
ਥਣਾਂ ਹੁਣਾ ਕਰਿਓ ਤਾਂ ਤੁਹਾਨੂੰ ਪਤਾ ਇਹ ਜੀ ਵਹਿੜ ਦੇ ਘਾਟ ਹੁੰਦੀ ਕੋਈ ਨਹੀਂ।
ਠੀਕ ਹੈ।
ਹਾਂ।
ਤੇ ਆਪਾਂ
ਸੂਈ ਵੀ ਆ, ਤਸੱਲੀ ਅਗਲੇ ਨੇ ਖੁਦ ਕਰ ਲੈਣੀ।
ਠੀਕ ਹੈ, ਉਹ ਆਪਾਂ ਕੋਈ ਫਾਰਮ ਚੋਂ ਲਈ ਹੈ ਇਹ ਜਾਂ ਕੋਈ ਆਮ ਘਰੋਂ?
ਫਾਰਮ ਚੋਂ ਲਈ ਆ, ਫਾਰਮ ਚੋਂ ਜੀ।
ਕਿਉਂਕਿ ਵੱਡੀ ਬਹੁਤ ਆ ਹਨਾ, ਫਾਰਮਾਂ 'ਚ ਹੀ ਹੁੰਦੀਆਂ ਇਦਾਂ ਦੀਆਂ।
ਫੁੱਲ ਪ੍ਰੋਪਰ ਰਿਕਾਰਡ ਮਿਲ ਜੂਗਾ।
ਠੀਕ ਆ, ਸਾਰਾ ਰਿਕਾਰਡ ਮਿਲ ਜੂਗਾ। ਠੀਕ ਹੈ, ਖੋਲ ਲਾ। ਤੇ ਮੁੱਲ ਇਹਦਾ?
ਇਹਦਾ ਮੁੱਲ ਰਹੂਗਾ ਜੀ 2 ਲੱਖ ਚੋਂ ਮਾਣ ਤਾਨ ਹੋਊ।
ਦੋ ਚੋਂ ਮਾਣ ਤਾਨ ਹੋ ਜਾਊਗਾ।
ਹਾਂ, ਕੋਈ ਇਹਦਾ ਢਾਈ ਨਹੀਂ, ਤਿੰਨ ਨਹੀਂ ਕਰਨਾ।
ਠੀਕ ਹੈ।
ਦੋ ਚੋਂ ਮਾਣ ਤਾਨ ਕਰ ਦਾਂਗੇ।
ਲਓ ਵੀ ਦੋਸਤੋ, ਕੱਦ ਕਾਠ ਬਹੁਤ ਹੈ ਇਹਦਾ, ਬਹੁਤ ਵੱਡੇ ਢਾਂਚੇ ਦੀ ਗਾਂ ਗੀ। ਤੇ ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਹੈਗਾ।
ਘਰ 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 ਨਹੀਂ ਇਹੋ ਜਿਹੀਆਂ ਖੜੀਆਂ, ਕਿੱਥੋਂ ਮਿਲਦੀ ਹੈ ਗਾਂ, ਕਿਹੜਾ ਦਿੰਦਾ ਹੈਗਾ?
ਸਹੀ ਗੱਲ ਆ, ਕਦੇ ਕਦੇ ਆਉਂਦੀਆਂ ਹਨਾ।
ਮੰਨ ਲਿਆ ਜੀ ਉਹ ਬੰਦਾ ਲੋੜਵੰਦ ਸੀ, ਤਾਂ ਕਰਕੇ ਉਹਨੇ ਆਪਾਂ ਨੂੰ ਦੇਤੀ ਵਹਿੜ।
ਠੀਕ ਹੈ।
ਫਾਰਮ ਵਾਲਾ ਤਾਂ ਇਹ ਜਿਹਾ ਭਾਲਦਾ ਫਿਰਦਾ, ਫਾਰਮ ਵਾਲਾ ਕਿੱਥੇ ਦਿੰਦਾ?
ਸਹੀ ਗੱਲ ਆ।
ਜਿਹਨੇ ਦੋ ਤਿੰਨ ਲੈਣੀਆਂ, ਇਕੱਲੀ ਰੱਖ ਲਓ।
ਸਹੀ ਗੱਲ ਹੈ। ਬਾਕੀ ਮਸ਼ੀਨੀ ਚਵਾਈ ਵੀ ਹੋ ਜੂਗੀ ਤੇ ਤੁਸੀਂ ਮੁੱਠੀ ਦੀ ਚਵਾਈ ਨਾਲ ਵੀ ਚਵਾਈ ਇਹਦੀ ਕਰ ਸਕਦੇ ਹੋਗੇ।
ਇਹਨੂੰ ਜੇ ਆਪਾਂ ਮੰਨ ਲਈਏ ਨਾ 45-50 ਕਿਲੋ ਦੁੱਧ ਮਾਮੂਲੀ ਹੈ।
ਮੌਜ ਨਾਲ ਇੰਨਾ ਢਾਂਚਾ ਨਾ ਦਊ, ਫੇਰ ਕਿਹੜੀ ਦਊ ਹਨਾ।
ਕੀ ਵਹਿੜ ਨਾ ਦਿਓ, ਛੋਟੀਆਂ ਛੋਟੀਆਂ 40-40 ਲੀਟਰ ਤੇ ਦੇਈ ਜਾਂਦੇ।
ਬਾਕੀ ਦੋਸਤੋ, ਅਡਰ ਬੈਕ ਸਾਈਡ ਨੂੰ ਵੀ ਬਹੁਤ ਜ਼ਿਆਦਾ ਹੈਗਾ, ਮੂਹਰ ਨੂੰ ਵੀ ਚੰਗਾ ਹੈ। ਬਾਕੀ ਪਿੱਛੇ ਤੋਂ ਤੁਸੀਂ ਸਪੇਸ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈਗੀ ਥਣਾਂ ਦੇ ਵਿੱਚ। ਤੇ ਬਾਕੀ ਪਾਸੇ ਤੋਂ ਵੀ ਦੇਖ ਸਕਦੇ ਹੋ, ਪਾਸੇ ਤੋਂ ਵੀ ਸਪੇਸ ਬਹੁਤ ਜ਼ਿਆਦਾ ਹੈਗੀ, ਦੇਖ ਸਕਦੇ ਹੋ ਤੁਸੀਂ।
ਕਿਤੋਂ ਵੀ।
ਤੇ ਥਣ ਵੀ ਬਹੁਤ ਵਧੀਆ ਸਾਈਜ਼ ਦੇ ਵਿੱਚ ਆ, ਕੋਈ ਨਾ ਜ਼ਿਆਦਾ ਛੋਟੇ ਆ ਤੇ ਨਾ ਕੋਈ ਜ਼ਿਆਦਾ ਵੱਡੇ ਆ।
ਹਾਂ।
ਤੇ ਬਾਕੀ ਬੱਚਾ ਮੂਹਰੇ ਬੈਠਾ ਜੇ ਕਿਤੇ ਵੱਛੀ ਹੁੰਦੀ ਤਾਂ ਚਲੋ ਗੱਲ ਹੋਰ ਹੋਣੀ ਸੀਗੀ, ਤੇ ਪਰ ਦੁੱਧ ਪੱਖ ਤੋਂ ਬਹੁਤ ਚੰਗੀ ਰਹੂਗੀ।
ਆ ਜਾਂਦਾ ਇਹ ਜੀ ਵੈੜ ਦਾ। ਹਾਂ ਬਸ ਚਵਾਈ ਤੇਰਾ ਗਾਂ ਵਰਗੀ ਹੋਊਗੀ ਲੈ। ਨਾ ਪੁੱਤ, ਆ ਤਾਂ ਮਾੜੀ ਜਿਹੀ ਭਲ ਕਰਕੇ ਔਲਖ ਤੈਨੂੰ ਪਤਾ ਵੱਡੀ ਵੈੜ ਕਰ ਜਾਂਦੀ ਹੈ।
ਤੇ ਦੂਜੇ ਨੰਬਰ ਤੇ ਬਈ ਇਹ ਝੋਟੀ।
ਇਹਦਾ ਦੂਜਾ ਸੂਆ ਜੀ,
ਅੱਛਾ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
10 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ,
ਅੱਜ ਦੁੱਧ ਯਾਨੀ ਕਿ ਵੱਧ ਹੋਊ, ਅਗਲਾ 12 ਕਿਲੋ ਮੰਨ ਕੇ ਲੈ ਜੇ, ਚੋ ਸਕਦਾ
12 ਕਿਲੋ ਅਗਲਾ ਮੰਨ ਕੇ ਲੈ ਜੇ, ਹੋਊ ਵੱਧ ਜੇ।
ਦੋ ਟਾਈਮ ਆਪਦਾ ਚੋ ਸਕਦਾ, ਤਸੱਲੀ ਕਰ ਸਕਦਾ।
ਠੀਕ ਆ। ਤੇ ਬੱਚਾ?
ਬੱਚਾ ਕੱਟਾ ਮਗਰ, ਬਾਕੀ ਚੰਗੇ ਅਸਲੇ ਦੀ ਆ, ਰਿਕਾਰਡ ਇਹਦਾ ਸਾਰਾ ਮਿਲ ਜੂਗਾ।
ਠੀਕ ਹੈ,
ਹਾਂ
ਠੀਕ ਹੈ।
ਹਾਂਜੀ, ਚਵਾਈ ਦੀ ਤਾਂ ਮੈਂ ਗਾਂ ਵਰਗਾ ਝੋਣਾ, ਸਵਾਦ ਆ ਜਾਂਦਾ।
ਚਵਾਈ ਚਬੂਈ ਚ ਕਿਵੇਂ ਆ?
ਅਗਲਾ ਕਹੂਗਾ ਵੀ ਜਿੱਥੇ ਪੈਰ ਧਰ ਲਿਆ ਮੰਗਾ ਵਾਂਗੂ ਅੱਗੇ ਪਿੱਛੇ ਜੇ ਨਹੀਂ ਹੋਣਾ।
ਠੀਕ ਆ।
ਹਾਂ ਬਾਕੀ ਚਿੰਗੀ ਸੁੰਗੀ ਕੱਟੀ ਦਾ ਢਾਂਚਾ ਵਿਖਾ ਦੇ,
ਲਓ ਵੀ ਦੋਸਤੋ, ਝੋਟੀ ਇਹ ਵੀ ਚੰਗੀ ਹੈ, ਬਾਂਤਰ ਬਹੁਤ ਚੰਗੀ ਹੈ, ਕੱਦ ਵੀ ਚੰਗਾ ਹੈ, ਬਾਕੀ ਸਿੰਗ ਐਨ ਜਮਾ ਕੁੰਡੇ ਆ।
ਬਹੁਤ ਲੰਬੀ ਇੱਕ ਨੰਬਰ ਚੀਜ਼ ਆ। ਐ ਲੇਵਾ ਸੋਹਣਾ ਲੇਵਾ,
ਦੇਖ ਸਕਦੇ ਹੋ, ਫੇਸ ਦੇਖ ਸਕਦੇ ਹੋ, ਇਹਦਾ ਫੇਸ ਬਹੁਤ ਵਧੀਆ ਹੈਗਾ।
ਚੋਣ ਚ ਦਾ ਸਵਾਦ ਆ ਜਾਂਦਾ। ਹਾਂ
ਬਾਕੀ ਥਣ ਵੀ ਬਹੁਤ ਚੰਗੇ ਹੈਗੇ।
ਬੜਾ ਸੋਹਣਾ ਥਣ ਤੇ ਬੜਾ ਸੋਹਣਾ ਚੋਣ ਲੱਗਿਆ ਹੈਗਾ।
ਮੋੜ ਲਾ, ਵਧੀਆ ਚਵਾਈ, ਧਾਰ ਧੂਰ ਪੂਰੀ।
ਤੇ ਮੰਗਾ ਚੁਲਕ ਚੁਲਕ ਨਹੀਂ ਕਰਦੀ, ਮੈਂ ਕਿਹਾ ਸਵਾਦ ਆ ਜਾਂਦਾ ਚੋਣ ਚ, ਵਧੀਆ ਕਿਹਾ ਤਾਂ ਤੂੰ ਕੀ ਕਿਹਾ,
ਠੀਕ ਆ। ਤੇ ਮੁੱਲ ਇਹਦਾ
ਬਾ ਕਮਾਲ ਦੀ ਹੈ। ਮੁੱਲ ਇਹਦਾ 1,65,000 ਤੋਂ ਮਾਨਤਾਨ ਹੋ ਜੂਗਾ। ਬੜਾ ਵੱਡਾ ਮੁੱਲ ਨਹੀਂ ਕਰਨਾ ਆਪਾਂ ਤਾਂ ਵੇਚਣ ਵਾਲੀ ਗੱਲ।
1.65 ਚੋਂ ਮਾਣ ਤਾਣ ਹੋ ਜੂ। ਠੀਕ ਆ। ਕਿੰਨਾ ਕੁ ਦੁੱਧ ਪਾ ਸਕਦੀ ਹੈ
ਝੋਟੀ ਨੇ ਪਰ ਪਹਿਲਾਂ ਨੇ ਮਾਲਕਾਂ ਦੇ ਦੱਸਣ ਮੁਤਾਬਕ 15 ਕਿਲੋ ਦੁੱਧ ਪਰ ਪਾਇਆ।
ਪਹਿਲੇ ਸੂਏ?
ਹਾਂ ਐਤਕੀ ਝੋਟੀ ਪਾਊਗੀ 16 ਤੋਂ 17 ਲੀਟਰ।
ਠੀਕ ਆ। ਬਾਕੀ ਸੇਵਾ ਤੇ ਡਿਪੈਂਡ ਹੁੰਦਾ ਹਨਾ।
ਹਾਂ ਬਾਕੀ ਦਾਣੇ ਪਾਣੀ ਤੇ ਆ ਭਾਈ, ਚੰਗਾ ਸਾਂਭ ਲੂ ਅਗਲਾ।
ਠੀਕ ਹੈ।
ਚੋਣ ਟੂਣ ਦੀ ਸਰੀਲੀ ਬਹੁਤ ਹੈਗੀ। ਹਾਂ ਚੋਣ ਦੀ ਕੋਈ ਗੱਲ ਨਾ ਪੁੱਤ, ਲੈ ਚੋਣ ਗੰਨੇ ਵਰਗਾ ਗਾਨਾ ਵਰਗਾ। ਲੈ ਲੈ ਪੁੱਤ, ਬਾਹਲੀ ਠੰਡੀ ਝੋਟੀ ਆ, ਮੈਂ ਕਿਹਾ ਪੈਰ ਵੀ ਨਹੀਂ ਚੱਕਦੀ।
ਚਵਾਈ ਚਬੂਈ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ।
ਲੈ ਫਿਰ ਚਵਾਈ
ਤੇ ਬਾਕੀ ਸੀਲ ਹੈਗੀ ਪੂਰੀ।
ਕਰ ਕਰ ਪਸਮੀ ਨਹੀਂ ਚੋਈ ਆਪਾਂ ਕਰਕੇ ਹੀ ਦਿਖਾ
ਤੇ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਲੈ ਬਿਨਾਂ ਬੱਚੇ ਤੋਂ ਬਹਿ ਗਏ ਨਾ, ਉਹੀ ਜਿਹੀ ਚੀਜ਼ ਨਹੀਂ ਆਪਾਂ ਲੈਂਦੇ, ਤੈਨੂੰ ਪਤਾ ਤਾਂ ਹੈ।
ਸਹੀ ਗੱਲ ਆ। ਬਾਕੀ ਉਮਰ ਛੋਟੀ ਕੋਈ ਆ ਨਾ, ਪਹਿਲੇ ਸੂਏ ਹੀ ਲੱਗਦੀ ਹੈ ਹਨਾ।
ਉਮਰ ਛੋਟੀ ਆ ਹਲੇ, ਚੌਕੀ ਆ। ਹਾਂ ਚੌਕੀ ਆ ਮੂੰਹ ਹਲੇ, ਪਰ ਤਾਂ ਬਾਹਲੀ ਛੋਟੀ, ਨਾਲੇ ਇੰਨੀ ਠੰਡੀ ਝੋਟੀ ਕਿੱਥੋਂ ਮਿਲ ਜੂ
ਸਹੀ ਗੱਲ ਆ। ਸੇਵਾ ਚੰਗੀ, ਸੇਵਾ ਚੰਗੀ ਕਰਕੇ ਹੀ ਦੂਜੇ ਸੂਏ ਛੋਟੀ ਉਮਰ ਚ ਸੂਪੀ ਹੈ ਨਾ।
ਕਰਦੀ ਆ। ਹਾਂ ਤੇ ਲੰਬੀ ਦੇਖ ਲੈ, ਹਰਿਆਣੇ ਦੇ ਖੜੀ ਹੋਵੇ ਇਹ ਝੋਟੀ, ਅਗਲਾ 2.5 ਤੋਂ ਘੱਟ ਨਹੀਂ ਦਿੰਦਾ।
ਬਾਕੀ ਉਹ ਜਿਵੇਂ ਗਾਂ ਬਹੁਤ ਡਬਲ ਆ ਹਨਾ, ਉਹ ਤੋਂ ਥੋੜਾ ਹੀ ਫਰਕ ਹੈ ਇਹਦਾ।
ਹਾਂ ਥੋੜਾ ਹੀ ਫਰਕ ਹੈ, ਪਰ ਨੂੰ ਤਾਂ ਇਹਨੇ ਮੈਂ ਬਹੁਤ ਡਬਲ ਬਣ ਜਾਣਾ।
ਸਹੀ ਗੱਲ ਆ। ਮੱਝ ਹੀ ਅਸਲ ਤੀਜੇ ਸੂਏ ਬਣੂਗੀ ਹਨਾ।
ਮਾਂ ਦਾ ਜਿਹੜਾ ਪਿਛੋਕੜ ਆਪਾਂ ਸਾਰਾ ਰਿਕਾਰਡ ਦੇ ਦਾਂਗੇ, ਬੜਾ ਟੌਪ ਪਿਛੋਕੜ ਹੈ, ਬੜਾ ਚੰਗਾ ਰਿਕਾਰਡ ਹੈ।
ਅੱਛਾ, ਇਹ ਸਾਰਾ ਰਿਕਾਰਡ ਹੈਗਾ।
ਹਾਂ ਲਿਹਾਜ਼ ਵਾਲੇ ਬੰਦੇ ਤੋਂ ਲਈ ਆ, ਬਹੁਤ ਚੰਗਾ ਰਿਕਾਰਡ ਹੈ।
ਅੱਛਾ, ਠੀਕ ਹੈ।
ਹਾਂ
ਲਓ ਵੀ ਦੋਸਤੋ, ਦੋ ਨਗ ਸੀਗੇ, ਡਿਟੇਲ ਆਪਾਂ ਲੈਤੀ। ਗਾਂ ਵੀ ਬਹੁਤ ਚੰਗੀ ਹੈ ਤੇ ਝੋਟੀ ਵੀ ਚੰਗੀ ਹੈ। ਡਿਟੇਲ ਆਪਾਂ ਤੁਹਾਨੂੰ ਝੋਟੀ ਦੀ ਵੀ ਸਾਰੀ ਲੈਤੀ, ਤੋਰ ਕੇ ਦਿਖਾਤੀ ਤੇ ਮੁੱਲ ਦੋਵਾਂ ਦੇ ਵੀਡੀਓ ਦੇ ਵਿੱਚ ਹੀ ਹੋ ਗਏ। ਤੇ ਬਾਕੀ ਇਹ ਗਾਂ ਦਾ ਤਾਂ ਕੋਈ ਅੰਤ ਹੀ ਨਹੀਂਗਾ, ਬਹੁਤ ਵੱਡੀ ਗਾਂ ਗੀ। ਕਈ ਵਾਰੀ ਵੀਡੀਓ ਵਿੱਚ ਹੋ ਸਕਦਾ ਛੋਟੀ ਲੱਗੇ, ਪਰ ਜਦੋਂ ਤੁਸੀਂ ਆ ਕੇ ਵੇਖੋਗੇ ਅਸਲ ਤੇ ਤੁਹਾਨੂੰ ਫੇਰ ਪਤਾ ਲੱਗੂਗਾ। ਤੇ ਦੁੱਧ ਚੰਗੇ ਦੀ ਉਮੀਦ ਹੈ ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ, ਆਪਦੀ ਫੁੱਲ ਤਸੱਲੀ ਕਰਕੇ ਕੋਈ ਵੀ ਨਗ ਖਰੀਦਣਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।